ਅੱਜ ਗਵਰਨਰ ਸਾਹਿਬ ਨੂੰ ਮਿਲੇ ਹੋ, ਕੀ ਗੱਲਬਾਤ ਹੋਈ ਹੈ, ਕੀ ਉਹਨਾਂ ਨੂੰ ਤੁਸੀਂ ਆਪਣਾ ਮੈਮੋਰੈਂਡਮ ਦਿੱਤਾ ਹੈਗਾ ਆ, ਇਸ ਬਾਰੇ ਦੱਸ ਦਿਓ।
ਗੌਰਵ ਜੀ, ਪਹਿਲਾਂ ਸਾਰਾ ਜਿਹੜਾ ਵੀ ਮੀਡੀਆ ਆਪਣਾ ਕੀਮਤੀ ਸਮੇਂ ਇੱਥੇ ਕੱਢ ਕੇ ਆਇਆ ਹੈ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਅੱਜ ਗਵਰਨਰ ਸਾਹਿਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਸਾਨੂੰ ਟਾਈਮ ਦਿੱਤਾ ਸੀਗਾ ਮਿਲਣ ਵਾਸਤੇ, ਤੇ ਉਹਨਾਂ ਨਾਲ ਦੋ ਬੜੇ ਅਹਿਮ ਮੁੱਦੇ ਅੱਜ ਸਭ ਅਸੀਂ ਡਿਸਕਸ ਕਰਕੇ ਆਏ ਹਾਂ। ਜਿਵੇਂ ਕਿ ਕੱਲ ਸਾਰੇ ਮੀਡੀਆ ਨੂੰ ਪਤਾ ਹੈ, ਸਾਰੇ ਮੀਡੀਆ ਨੂੰ ਇਸ ਗੱਲ ਦਾ ਪਤਾ ਹੈ, ਕੱਲ ਪੰਜਾਬ ਪੁਲਿਸ ਨੇ ਪਿਓਰ ਪੋਲੀਟੀਕਲ ਪ੍ਰੈਸ਼ਰ ਦੇ ਅੰਡਰ ਆ ਕੇ ਬਿਨਾਂ ਕਿਸੇ ਬੇਸਿਸ ਦੇ ਜਿਹੜੀ ਹੈਗੀ ਹੈ ਮੈਨੂੰ ਘਰੋਂ ਆ ਕੇ ਅਰੈਸਟ ਕੀਤਾ ਤੇ ਕੋਰਟ ਵਿੱਚ ਮੈਨੂੰ 5 ਮਿੰਟ ਵਿੱਚ ਜਿਹੜੀ ਹੈਗੀ ਹੈ ਬੇਲ ਦੇ ਦਿੱਤੀ ਗਈ। ਕੋਰਟ ਨੇ ਆਬਜ਼ਰਵ ਕੀਤਾ ਕਿ ਬਿਲਕੁਲ ਹੀ ਜਿਹੜੇ FIR ਬਣਾਈ ਗਈ ਹੈ ਉਹਦਾ ਕੋਈ ਵੀ ਬੇਸਿਸ ਨਹੀਂ ਹੈ ਤੇ ਪਿਓਰ ਪੋਲੀਟੀਕਲ ਪ੍ਰੈਸ਼ਰ ਦੇ ਅੰਡਰ ਆ ਕੇ ਪੁਲਿਸ ਇਹ ਕੰਮ ਕਰਦੀ ਪਈ ਹੈ। ਤੇ ਗਵਰਨਰ ਸਾਹਿਬ ਨੂੰ ਮੈਂ ਸਾਰੀ ਗੱਲ ਦੱਸੀ ਕਿ ਮੇਰੇ ਫੰਡਾਮੈਂਟਲ ਰਾਈਟਸ ਜਿਹੜੇ ਹੈਗੇ ਆ, ਪੁਲਿਸ ਉਹ ਪ੍ਰੋਟੈਕਟ ਕਰਨ ਵਾਸਤੇ ਬਣੀ ਹੈ ਤੇ ਪੁਲਿਸ ਆਪ ਹੀ ਪੋਲੀਟੀਕਲ ਪ੍ਰੈਸ਼ਰ ਦੇ ਅੰਡਰ ਆ ਕੇ ਮੇਰੇ ਫੰਡਾਮੈਂਟਲ ਰਾਈਟਸ ਵਾਇਲੇਟ ਕਰ ਰਹੀ ਹੈ। ਤੇ ਗਵਰਨਰ ਸਾਹਿਬ ਨੇ ਇਸ ਤੇ ਬੜੀ ਚਿੰਤਾ ਜਤਾਈ। ਉਹ ਕਹਿੰਦੇ ਕਿ ਪੰਜਾਬ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ ਹੋਰ ਰਿਸਪੌਂਸਿਬਲ ਹੋਣਾ ਚਾਹੀਦਾ ਤੇ ਸਿਟੀਜ਼ਨਸ ਐਵੇਂ ਜੇ ਪੁਲਿਸ ਸਿਟੀਜ਼ਨਸ ਐਵੇਂ ਫੰਡਾਮੈਂਟਲ ਰਾਈਟਸ ਉਹ ਵਾਇਲੇਟ ਕਰੇਗੀ ਤੇ ਪੁਲਿਸ ਪ੍ਰਸ਼ਾਸਨ ਵਿੱਚ ਇੱਕ ਆਮ ਜਿਹੜਾ ਨਾਗਰਿਕ ਹੈ ਉਹਦਾ ਵਿਸ਼ਵਾਸ ਉਸ ਵਿੱਚ ਪੂਰਾ ਹਟ ਜਾਏਗਾ। ਦੂਸਰਾ ਇੱਕ ਬੜਾ ਅਹਿਮ ਮੁੱਦਾ ਜਿਹੜਾ ਅਸੀਂ ਮੇਨ ਮੁੱਦਾ ਜਿਹੜਾ ਆਪਾਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਜਿਹਨੂੰ ਅਸੀਂ ਮੈਮੋਰੈਂਡਮ ਦਿੱਤਾ ਹੈ, ਇਹ ਮੈਂ ਸਾਰੇ ਮੀਡੀਆ ਨੂੰ ਇਹ ਦੱਸ ਦੇਣਾ ਚਾਹੁੰਦਾ। ਇਹ ਮੈਮੋਰੈਂਡਮ ਜਿਹੜਾ ਹੈਗਾ ਜਿਹੜੀ ankur narula ਮਿਨਿਸਟਰੀ ਨਾਲ ਜੁੜੇ ਹੋਏ ਜਤਿੰਦਰ ਗੌਰਵ ਹੈ, ਜਿਨ੍ਹਾਂ ਨੂੰ ਪੰਜਾਬ ਸਟੇਟ ਮਾਈਨੋਰਟੀ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ, ਉਹਨਾਂ ਦਾ ਇਮੀਡੀਏਟ ਰਿਮੂਵਲ ਤੇ ਉਹਨਾਂ ਦੇ ਡਿਸਮਿਸਲ ਵਾਸਤੇ ਮੈਮੋਰੈਂਡਮ ਅਸੀਂ ਉਹਨਾਂ ਨੂੰ ਦੇ ਕੇ ਆਏ ਹਾਂ। ਸਾਰੇ ਮੀਡੀਆ ਵਾਲੇ, ਹਰ ਇਨਸਾਨਾਂ ਨੂੰ ਪਤਾ ਹੋਏਗਾ ਸੋਸ਼ਲ ਮੀਡੀਆ ਤੇ ਉਹਨਾਂ ਦੀ ਕੀ ਪ੍ਰੈਜ਼ੈਂਸ ਹੈ। ਉਹਨਾਂ ਦਾ ਮੇਨ ਕੰਮ ਮੈਨੂੰ ਲੱਗਦਾ ਸਿਰਫ ਰੀਲਾਂ ਬਣਾਉਣਾ ਹੈ। ਮਹਿੰਗੀ ਗੱਡੀਆਂ ਚੋਂ ਇੱਕ ਗਨਮੈਨ ਸੱਜੇ, ਇੱਕ ਗਨਮੈਨ ਆਪਣੇ ਖੱਬੇ ਤੇ ਆ ਕੇ ਆਪਣੀ ਰੀਲਾਂ ਬਣਾਉਣਾ ਉਹਨਾਂ ਦਾ ਕੰਮ ਹੈ। ਬਲਕਿ ਜਿਹੜੀ ਮਾਈਨੋਰਟੀ ਕਮਿਸ਼ਨ ਦੀ ਜਿਹੜੀ ਪੋਸਟ ਹੈ, ਬੜੀ ਅਹਿਮ ਪੋਸਟ ਹੈ, ਕਿਉਂਕਿ ਜਿਹੜੀ ਮਾਈਨੋਰਟੀਜ਼ ਹੈ ਉਹਨਾਂ ਦਾ ਇੰਟਰਸਟ ਸੇਫਗਾਰਡ ਕਰਨਾ ਬੜਾ ਜ਼ਰੂਰੀ ਹੈ। ਇਹ ਜਿਹੜੀ ਪੋਸਟ ਹੈ ਇਹ ਉਹਨਾਂ ਵਾਸਤੇ ਬਣੀ ਹੈ। ਤੇ ਜਿਹੜੀ ਹੁਣ ਜਤਿੰਦਰ ਗੌਰਵ ਦੀ ਜਿਹੜੀ ਆਪਾਂ ਕਹੀਏ ਕਿ ਇਹਨਾਂ ਦੀ ਜਿਹੜੀ ਅਪਾਇੰਟਮੈਂਟ ਹੈ ਉਹ ਸ਼ੁਰੂ ਤੋਂ ਕੰਟਰੋਵਰਸੀ ਤੇ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ। ਜਿਹੜੇ ਆਲਰੇਡੀ 3 ਸਾਲ ਦਾ ਟੈਨਿਓਰ ਹੁੰਦਾ ਚੇਅਰਮੈਨ ਦਾ, ਐਗਜ਼ਿਸਟਿੰਗ ਜਿਹੜਾ ਚੇਅਰਮੈਨ ਜਿਹੜੇ ਇੱਕ ਮੁਸਲਮਾਨ ਸੱਜਣ ਸੀਗੇ, ਉਹਨਾਂ ਨੂੰ 3 ਮਹੀਨੇ ਦੇ ਵਿੱਚ ਸਰਕਾਰ ਨੇ ਰਿਜ਼ਾਈਨ ਕਰਾ ਕੇ ਇਹਨਾਂ ਨੂੰ ਅਪਾਇੰਟ ਕੀਤਾ। ਜਿਹੜਾ ਕੋਈ ਵੀ ਬੰਦਾ ਹੈ, ਇਹਦੀ ਪ੍ਰੀ ਐਗਜ਼ਿਸਟਿੰਗ ਕੰਡੀਸ਼ਨ ਹੈ, ਇੱਕ ਪਰਸਨ ਆਫ ਐਮੀਨੈਂਸ, ਇੱਕ well educated person of eminence ਜਿਹਦਾ ਅੱਛਾ ਬੈਕਗ੍ਰਾਉਂਡ ਹੈ, ਜਿਹਨੇ ਮਾਈਨੋਰਟੀ ਸੇਫਗਾਰਡ ਕਰਨ ਵਾਸਤੇ ਜਿਹਨੇ ਕੰਸੀਡਰੇਬਲ ਕੰਮ ਕੀਤਾ, ਉਹੀ ਬੰਦਾ ਇਹਨੂੰ ਕਰ ਸਕਦਾ ਹੈ, ਇਹਦੀ ਅਪਾਇੰਟਮੈਂਟ ਹੋ ਸਕਦੀ ਹੈ। ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਜਤਿੰਦਰ ਗੌਰਵ ਇੱਕ ਪਰਸਨ ਆਫ ਐਮੀਨੈਂਸ ਹੈ ਜਾਂ ਅਪਾਇੰਟਮੈਂਟ ਤੋਂ ਪਹਿਲਾਂ ਉਹਨੇ ਮਾਈਨੋਰਟੀਜ਼, ਕਿਸੇ ਵੀ ਮਾਈਨੋਰਟੀ ਵਾਸਤੇ ਕੀ ਕੰਮ ਕੀਤਾ, ਉਹਦੀ ਕੀ ਕੁਆਲੀਫਿਕੇਸ਼ਨ ਹੈ ਜਿਹਦੇ ਬੇਸਿਸ ਤੇ ਉਹਨੂੰ ਮਾਈਨੋਰਟੀ ਕਮਿਸ਼ਨ ਦਾ ਚੇਅਰਮੈਨ ਬਣਾ ਦਿੱਤਾ ਗਿਆ? ਤੇ ਚਲੋ ਬਣਾਉਣ ਦੀ ਗੱਲ ਪਹਿਲਾਂ ਮੈਂ ਇੱਕ ਸਵਾਲ ਹੋਰ ਪੁੱਛਦਾ, ਜਤਿੰਦਰ ਗੌਰਵ ਮਸੀਹ ਵੀ ਇੰਟਰਵਿਊ ਦੇਖ ਹੀ ਰਿਹਾ ਹੋਏਗਾ, ਮੈਨੂੰ 100% ਪਤਾ ਹੈ। ਮੈਂ ਤੈਨੂੰ ਡਾਇਰੈਕਟ ਹੀ ਪੁੱਛਣਾ ਚਾਹੁੰਦਾ ਯਾਰ, ਤੁਸੀਂ ਕੀ ਕੰਮ ਕੀਤਾ? ਠੀਕ ਹੈ ਨਾ, ਤੁਸੀਂ ਕਮਿਸ਼ਨ ਦੇ ਚੇਅਰਮੈਨ ਬਣ ਗਏ, ਤੁਸੀਂ ਕੀ ਕੰਮ ਕੀਤਾ? ankur narula ਦੀ ਮਿਨਿਸਟਰੀ ਨੂੰ ਪ੍ਰਮੋਟ ਕਰਨ ਤੋਂ ਇਲਾਵਾ ਤੁਸੀਂ ਕੀ ਕੰਮ ਕੀਤਾ? ਤੁਸੀਂ ਕਹਿੰਦੇ ਹੋ ਅਸੀਂ ਕ੍ਰਿਸਚੀਅਨ ਭਾਈਚਾਰੇ ਨੂੰ ਰੈਪਰੈਜ਼ੈਂਟ ਕਰ ਰਹੇ ਹਾਂ, ਕੀ ਤੁਸੀਂ ਕੈਥੋਲਿਕ ਕ੍ਰਿਸਚੀਅਨਸ ਵਾਸਤੇ ਕੋਈ ਕੰਮ ਕੀਤਾ? ਕੀ ਤੁਸੀਂ ਪ੍ਰੋਟੈਸਟੈਂਟ ਕ੍ਰਿਸਚੀਅਨਸ ਵਾਸਤੇ ਕੋਈ ਕੰਮ ਕੀਤਾ? ਕੀ ਤੁਸੀਂ ਆਰਥੋਡਾਕਸ ਕ੍ਰਿਸਚੀਅਨਸ ਵਾਸਤੇ ਕੋਈ ਕੰਮ ਕੀਤਾ?
ਪਰ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ, ਉਹਨਾਂ ਨੂੰ ਮਿਨੋਰਟੀ ਦਾ ਚੇਅਰਮੈਨ ਤਾਂ ਸਰਕਾਰ ਨੇ ਬਣਾਇਆ, ਇਹ ਸਵਾਲ ਤੁਹਾਨੂੰ ਲੱਗਦਾ ਨਹੀਂ ਸਰਕਾਰ ਤੋਂ ਪੁੱਛਣਾ ਚਾਹੀਦਾ?
ਹਾਂਜੀ ਸਰ। ਸਰਕਾਰ ਨੇ ਜਿਹੜਾ ਬਣਾਇਆ ਹੈ ਇਹ ਵੀ ਤੇ ਬਣੇ ਹੈ, ਇਹਨਾਂ ਦਾ ਜਿਹੜੀ ਆਪਸ ਵਿੱਚ ਇਹਨਾਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਹੈ ਤਾਂ ਹੀ ਬਣੇ, ਠੀਕ ਹੈ ਨਾ। ਇਹ ਕਿਸੇ ਨੂੰ ਇਹ ਸਿਰਫ ਜਿਹੜਾ ਜਤਿੰਦਰ ਗੌਰਵ ਹੈ, ਉਹ ankur narula ਦੀ ਮਿਨਿਸਟਰੀ ਤੋਂ ਇਲਾਵਾ ਕਿਸੇ ਨੂੰ ਹੋਰ ਰੈਪਰੈਜ਼ੈਂਟ ਨਹੀਂ ਕਰਦਾ, ਨਾ ਕਿਸੇ ਨੂੰ ਹੋਰ ਪ੍ਰਮੋਟ ਕਰਦਾ। ਮੈਂ ਉਹਨੂੰ ਪੁੱਛਣਾ ਚਾਹਾਂਗਾ, ਈਦ ਲੰਘੀ ਹੈ, ਸਭ ਕੁਝ ਲੰਘਿਆ, ਤੁਸੀਂ ਕੀ ਮੁਸਲਮਾਨ ਭਾਈਚਾਰੇ ਬਾਰੇ ਚ ਕੀ ਕੀਤਾ? ਸਾਡੇ ਸੁੰਨੀ ਬ੍ਰਦਰਜ਼ ਹੈ, ਸਾਡੇ ਸ਼ੀਆ ਬ੍ਰਦਰਜ਼ ਹੈ, ਮੁਸਲਮਾਨ ਭਰਾ ਹੈ, ਕੀ ਕੀਤਾ ਸੀ ਉਹਨਾਂ ਬਾਰੇ? ਜੈਨੀ ਭਰਾਵਾਂ ਬਾਰੇ ਚ ਕੀ ਕੀਤਾ? ਤੁਸੀਂ ਸਾਡੇ ਬੁੱਧਿਸਟ ਭਰਾ ਹੈ, ਪਾਰਸੀ ਭਰਾ ਹੈ, ਉਹਨਾਂ ਬਾਰੇ ਕੀ ਕੀਤਾ? ਤੁਹਾਡਾ ਜਦੋਂ ਤੁਸੀਂ ਬਣੇ ਹੋ ਚੇਅਰਮੈਨ, ਤੁਹਾਡੀ ਰੀਲਾਂ ਜਿਹੜੀਆਂ ਹੈਗੀਆਂ ਜਾਂ ਤਾਂ ਆਪਣੀ ਸੈਲਫ ਪ੍ਰੋਮੋਸ਼ਨ ਤੇ ਸ਼ੋਅ ਆਫ ਦੀਆਂ, ਤੇ ਜਾਂ ਤੁਹਾਡੀਆਂ ਰੀਲਾਂ ਚੱਲਦੀਆਂ ਪਈਆਂ ankur narula ਮਿਨਿਸਟਰੀ ਨੂੰ ਕਰਨ ਵਾਸਤੇ। ਤੇ ਦੂਜੀ ਗੱਲ ਮੈਂ ਬੜੀ ਤੈਨੂੰ ਕਲੀਅਰ ਕਰ ਦੇਣਾ ਚਾਹੁੰਦਾ ਯਾਰ ਕਿ ਤੁਸੀਂ ਸੋਚੇ ਹੋਵੋਗੇ ਯਾਰ ਅਸੀਂ ਝੂਠੇ ਪਰਚੇ ਕਰਾ ਕੇ ਬੰਦੇ ਨੂੰ ਡਰਾ ਲਾਂਗੇ। ਮੈਂ ਤੈਨੂੰ ਕਹਿ ਰਿਹਾ ਕਿ ਤੁਸੀਂ ਇੱਕ ਇੱਕ ਥਾਣੇ ਵਿੱਚ ਇੱਕ ਪਰਚਾ ਕਰਾਇਆ, ਮੈਂ ਕਹਿ ਰਿਹਾ ਪੰਜਾਬ ਦੇ ਹਰ ਥਾਣੇ ਵਿੱਚ ਪਰਚਾ ਕਰਾ, ਠੀਕ ਹੈ ਨਾ? ਮੇਰੀ ਆਵਾਜ਼ ਤੂੰ ਬੰਦ ਨਹੀਂ ਕਰ ਸਕਦਾ। ਮੇਰੀ ਆਵਾਜ਼ ਜਿਹੜੀ ਹੈ ਤੂੰ ਹੋਰ ਬੁਲੰਦ ਕਰ ਰਿਹਾ। ਮੇਰਾ ਜਿਹੜਾ ਇਰਾਦਾ ਬਿਲਕੁਲ ਅਟਲ ਹੈ ਤੇ ਜਿਹੜਾ ਪਖੰਡਵਾਦ ਹੈ ਉਹਨੂੰ ਮੈਂ ਬੰਦ ਕਰਾ ਕੇ ਹੀ ਸਾਹ ਲਵਾਂਗਾ। ਤੇ ਜੇ ਤੁਹਾਡੀ ਇਹ ਸੋਚ ਹੈ ਕਿ ਆਪਾਂ ਇਦਾਂ ਦੇ ਝੂਠੇ ਪਰਚੇ ਕਰਾ ਕੇ ਪੋਲੀਟੀਕਲ ਪ੍ਰੈਸ਼ਰ ਪੰਜਾਬ ਪੁਲਿਸ ਤੇ ਪਾ ਕੇ ਉਹਨਾਂ ਤੋਂ ਗਲਤ ਕੰਮ ਕਰਾ ਲਾਂਗੇ, ਠੀਕ ਹੈ ਨਾ, ਉਹ ਤੁਹਾਡੀ ਭੁੱਲ ਹੈ ਤੇ ਉਹ ਬੜੀ ਜਲਦੀ ਸਾਫ਼ ਵੀ ਹੋ ਜਾਏਗੀ।
ਮਤਲਬ ਤੁਹਾਨੂੰ ਲੱਗਦਾ ਪ੍ਰੈਸ਼ਰ ਦੇ ਹੇਠਾਂ ਹੀ ਜਿਹੜਾ ਪਰਚਾ ਦਰਜ ਹੋਇਆ ਹੈ? ਇੱਕਦਮ ਹੀ ਪੁਲਿਸ ਨੇ ਜਿਹੜਾ ਨਾਲ ਹੀ ਅਰੈਸਟ ਵੀ ਜਿਹੜੀ ਪਾ ਲਈ ਸੀ।
ਭਾਜੀ, ਜਿਹੜਾ FIR ਹੈ, 26/11 ਦੀ FIR ਹੈ।
ਜੀ।
ਸਵੇਰੇ 7 ਤਰੀਕ ਨੂੰ ਸਵੇਰੇ 6 ਵਜੇ ਮੈਨੂੰ ਅਰੈਸਟ ਕਰਨ ਆਏ ਹੈ। ਕੋਰਟ ਵਿੱਚ ਇਹੀ ਗੱਲ ਪੁੱਛੀ ਗਈ ਹੈ ਕਿ ਤੁਸੀਂ 11 ਦਿਨ ਸੁੱਤੇ ਪਏ ਸੀ, 11 ਦਿਨ ਤੁਸੀਂ ਕੀ ਕੀਤਾ? ਤੁਸੀਂ ਮੈਨੂੰ ਥਾਣੇ ਬੁਲਾਇਆ, ਤੁਸੀਂ ਮੈਨੂੰ ਦੱਸਿਆ ਕਿ ਮੇਰੇ ਅਗੇਂਸਟ FIR ਹੋਈ ਹੈ, ਤੁਸੀਂ ਮੇਰੇ ਅਗੇਂਸਟ ਕੋਈ ਐਕਸ਼ਨ ਲਿਆ, ਤੁਸੀਂ ਮੈਨੂੰ ਕੋਈ ਐਡਵਾਈਜ਼ਰੀ ਦਿੱਤੀ, ਤੁਸੀਂ ਕੋਈ ਕੀ ਚੀਜ਼ ਕੀਤੀ ਸੀ? ਤੇ ਉਸ ਤੋਂ ਬਾਅਦ ਤੁਸੀਂ ਮੇਰੀ ਜੁਡੀਸ਼ੀਅਲ ਰਿਮਾਂਡ ਮੰਗੀ ਹੈ ਕੋਰਟ ਤੋਂ। ਕਿਸ ਗੱਲ ਦੀ ਜੁਡੀਸ਼ੀਅਲ ਰਿਮਾਂਡ ਮੰਗੀ ਹੈ ਯਾਰ? ਮੇਰੇ ਤੋਂ ਤੁਸੀਂ ਕੋਈ ਚੀਜ਼ ਬਰਾਮਦ ਕਰਨੀ ਹੈ? ਮੈਂ ਕੋਈ ਫਲਾਈਟ ਰਿਸਕ ਆ ਕਿ ਮੈਂ ਦੇਸ਼ ਛੱਡ ਕੇ ਭੱਜ ਜਾਵਾਂਗਾ, ਜਾਂ ਮੈਂ ਕੋਈ ਕਿਸੇ ਦਾ ਕਤਲ ਕੀਤਾ, ਮੈਂ ਕੋਈ ਬੰਦਾ ਕਿਡਨੈਪ ਕੀਤਾ, ਮੈਂ ਕੀਤਾ ਕੀ ਹੈ? ਅਸੀਂ ਜਿਹੜਾ ਕੋਈ ਗਲਤ ਕੰਮ ਹੋ ਰਿਹਾ ਉਹਦੇ ਅਗੇਂਸਟ ਅਸੀਂ ਆਵਾਜ਼ ਚੱਕੀ ਹੈ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਸਾਨੂੰ ਪੰਜਾਬ ਦੇ ਲਾਅ ਐਂਡ ਆਰਡਰ ਦਾ ਸਭ ਨੂੰ ਪਤਾ ਅੱਜ ਕੀ ਹਾਲਤ ਹੈ। ਦੇਸ਼ ਵਿੱਚ ਸਭ ਤੋਂ ਬੱਤਰ ਲਾਅ ਐਂਡ ਆਰਡਰ ਅਸੀਂ ਕਹੀਏ ਅੱਜ ਪੰਜਾਬ ਦੇ ਵਿੱਚ ਹੈ। ਤੇ ਉਹਨਾਂ ਲੋਕਾਂ ਨੂੰ ਰੋਕਣ ਦੀ ਜਗ੍ਹਾ ਪੰਜਾਬ ਪੁਲਿਸ ਇੱਕ ਆਮ ਬੰਦਾ, ਇੱਕ ਸੋਸ਼ਲ ਵਰਕਰ ਜਿਹੜਾ ਕਿ ਬਿਲਕੁਲ ਗਲਤ ਕੰਮ ਦੇ ਅਗੇਂਸਟ ਆਪਣਾ ਟਾਈਮ ਕੱਢ ਕੇ, ਆਪਣੇ ਪਰਸਨਲ ਟਾਈਮ ਚੋਂ, ਪ੍ਰਾਈਵੇਟ ਟਾਈਮ ਚੋਂ ਕੱਢ ਕੇ ਆਪਣਾ ਜਿਵੇਂ ਆਵਾਜ਼ ਚੱਕੀ ਹੈ, ਤੇ ਪੰਜਾਬ ਪੁਲਿਸ, ਸਾਰਾ ਪ੍ਰਸ਼ਾਸਨ ਮੇਰੀ ਆਵਾਜ਼ ਦੱਬਣ ਨੂੰ ਲੱਗਾ ਕਿ ਪੰਜਾਬ ਪੁਲਿਸ ਦਾ ਇਹੀ ਕੰਮ ਹੈ ਯਾਰ।
ਇੱਕ ਹੋਰ ਗੱਲ ਕਲੀਅਰ ਕਰ ਦਿਓ।
What kind of police pressure?
ਅੱਛਾ, ਇੱਕ ਚੀਜ਼ ਦੱਸੋ ਕਿ ਪੁਲਿਸ ਨੇ
ਕੀ ਕਰ ਰਹੀ ਹੈ?
ਇੱਕ
ਤੁਹਾਡੇ ਤੇ ਮਾਮਲਾ ਦਰਜ ਕੀਤਾ ਹੈ
ਬੇਲ ਦੇ ਵਿੱਚ ਵੀ
ਹਾਂਜੀ,
ਕਿ ਕੋਰਟ ਦੇ ਵਿੱਚ ਤੁਹਾਡੀ ਜ਼ਮਾਨਤ ਹੋ ਗਈ ਹੈ, ਕਿ ਪੁਲਿਸ ਦੇ ਇਸ ਐਕਸ਼ਨ ਤੇ ਤੁਸੀਂ ਕੋਈ ਰਿਐਕਸ਼ਨ ਕਰੋਗੇ?
ਬਿਲਕੁਲ।
ਤੁਸੀਂ ਪੁਲਿਸ ਦੇ ਅਗੇਂਸਟ ਕੀ ਕਰਨ ਜਾਓਗੇ?
ਦੇਖੋ ਸਰ, ਮੈਟਰ ਸਬ ਜੁਡਿਸ ਹੈ, ਉਸ ਤੇ ਮੈਂ ਟਿੱਪਣੀ ਬਹੁਤ ਖੁੱਲ੍ਹ ਕੇ ਮੈਂ ਕਰਨਾ ਨਹੀਂ ਚਾਹੂੰਗਾ, ਲੇਕਿਨ ਡੈਫੀਨੇਟਲੀ ਅਸੀਂ ਜ਼ਰੂਰ ਉਹਨੂੰ ਚੈਲੰਜ ਕਰਾਂਗੇ।
ਚੈਲੰਜ ਕਰੋਗੇ ਪੁਲਿਸ ਦੇ ਇਸ ਐਕਸ਼ਨ?
ਮੇਰੀ ਫੰਡਾਮੈਂਟਲ ਰਾਈਟਸ ਦੀ ਕਲੀਅਰ ਵਾਇਲੇਸ਼ਨ ਹੈ। ਜੇ ਪੁਲਿਸ ਦੀ ਅਰੈਸਟ ਸਹੀ ਹੁੰਦੀ, ਮੈਂ ਅੱਜ ਤੁਹਾਡੇ ਸਾਹਮਣੇ ਨਾ ਬੈਠਾ ਹੁੰਦਾ, ਠੀਕ ਹੈ ਨਾ?
ਜਿਹੜੇ ਕੋਰਟ ਦੇ ਆਰਡਰਸ ਨੇ ਤੁਹਾਡੇ ਬੇਲ ਵਾਲੇ, ਉਹਦੇ ਤੇ ਵੀ ਸਾਫ਼ ਤੌਰ ਤੇ ਲਿਖਿਆ ਸੀ ਕਿ 2 ਮਹੀਨੇ ਤੱਕ ਇਹਨਾਂ ਨੂੰ ਅਰੈਸਟ ਨਹੀਂ ਕਰ ਸਕਦੇ ਔਰ ਜੇਕਰ
ਬਿਲਕੁਲ,
ਕੁਝ ਨੋਟਿਸ ਵੀ ਦੇਣੇ ਜ਼ਰੂਰੀ ਸੀ।
ਇੰਟੀਮੇਸ਼ਨ ਜਿਹੜਾ 3 ਦਿਨ ਪਹਿਲਾਂ ਦੇਣਾ ਜ਼ਰੂਰੀ ਹੈ।
ਬਿਲਕੁਲ।
ਤੁਹਾਨੂੰ ਗ੍ਰਿਫਤਾਰੀ ਤੋਂ ਪਹਿਲਾਂ ਕੋਈ ਇੰਟੀਮੇਸ਼ਨ ਦਿੱਤਾ ਗਿਆ ਸੀ ਪੁਲਿਸ ਵੱਲੋਂ ਜਾਂ ਨਹੀਂ?
ਕੋਈ ਇੰਟੀਮੇਸ਼ਨ ਨਹੀਂ ਦਿੱਤਾ ਗਿਆ ਮਨਪ੍ਰੀਤ ਜੀ। ਮੈਂ ਐਂਟੀਸਪੇਟਰੀ ਬੇਲ ਵੀ ਲਈ ਹੋਈ ਹੈ। ਐਂਟੀਸਪੇਟਰੀ ਬੇਲ ਵਿੱਚ ਬੜੀ ਕਲੀਅਰਲੀ ਲਿਖਿਆ ਹੋਇਆ ਹੈ। ਪੁਲਿਸ ਕਹਿੰਦੀ ਇਹਦੇ ਅਗੇਂਸਟ ਕੋਈ ਪਰਚਾ ਹੀ ਨਹੀਂ ਹੋਇਆ। ਇਹ ਪੁਲਿਸ ਦੀ ਆਪ ਉਹਨੇ ਕੋਰਟ ਨੂੰ ਉਹਨਾਂ ਨੇ ਸਬਮਿਟ ਕੀਤਾ। ਫਿਰ ਵੀ ਕੋਰਟ ਨੇ ਕਿਹਾ ਕਿ ਯਾਰ ਚਲੋ ਜੇ ਕੋਈ ਵੀ ਕਿਸੇ ਤਰੀਕੇ ਦਾ ਪਰਚਾ ਹੁੰਦਾ, 3 ਦਿਨ ਦਾ ਨੋਟਿਸ ਦਿੱਤਾ ਜਾਊਗਾ ਤਾਂ ਕਿ ਮੈਂ ਆਪਣੀ ਐਂਟੀਸਪੇਟਰੀ ਬੇਲ ਅਪਲਾਈ ਕਰ ਸਕਾਂ, ਤੇ ਜੇ ਕੋਰਟ ਮੈਨੂੰ ਐਂਟੀਸਪੇਟਰੀ ਬੇਲ ਦਿੰਦੀ ਹੈ, ਨਹੀਂ ਦਿੰਦੀ, 3 ਦਿਨ ਤੋਂ ਬਾਅਦ ਹੀ ਮੈਨੂੰ ਅਰੈਸਟ ਕੀਤਾ ਜਾ ਸਕਦਾ।
ਜਦੋਂ ਮੈਨੂੰ ਪੁਲਿਸ ਅਰੈਸਟ ਕਰਨ ਆਈ, ਉਹਨਾਂ ਨੂੰ ਐਂਟੀਸਪੇਟਰੀ ਬੇਲ ਦੀ ਕਾਪੀ ਵੀ ਦਿੱਤੀ ਗਈ, ਲੇਕਿਨ ਫਿਰ ਵੀ ਤੁਸੀਂ ਸੋਚ ਲਓ ਪੁਲਿਸ ਤੇ ਕਿੰਨਾ ਪ੍ਰੈਸ਼ਰ ਹੈ ਕਿ ਐਂਟੀਸਪੇਟਰੀ ਬੇਲ ਦੀ ਕਾਪੀ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਕੰਟੈਂਪਟ ਆਫ ਕੋਰਟ ਦਾ ਵੀ ਡਰ ਨਹੀਂ ਹੈ ਤੇ ਉਹ ਮੈਨੂੰ ਚੱਕ ਕੇ ਲੈ ਕੇ ਗਏ ਆ, which is a clear violation. ਮੈਂ ਤਾਂ ਇਸ ਗੱਲੋਂ ਹੈਰਾਨ ਆ। ਦੇਖੋ ਯਾਰ, ਮੈਨੂੰ 2-4 ਦਿਨ ਜੇਲ੍ਹ ਵੀ ਭੇਜ ਦਿੰਦੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਕੋਈ ਚੁੱਪ ਨਹੀਂ ਕਰ ਜਾਣਾ, ਠੀਕ ਹੈ ਨਾ? ਮੈਂ ਇਹਨਾਂ ਗੱਲਾਂ ਤੋਂ ਜਿਹੜਾ ਆਪਾਂ ਮੁਹਿੰਮ ਲੈ ਕੇ ਚੱਲੇ ਹਾਂ, ਅਸੀਂ ਉਹਨੂੰ ਸਿਰੇ ਤੱਕ ਲੈ ਕੇ ਜਾਵਾਂਗੇ। ਲੇਕਿਨ ਮੈਂ ਮੀਡੀਆ ਨੂੰ, ਜਿਹੜੇ ਬੰਦੇ ਦੇਖ ਰਹੇ ਆ, ਉਹਨਾਂ ਨੂੰ ਇਹ ਪੁੱਛ ਰਿਹਾ ਕਿ ਪੰਜਾਬ ਪੁਲਿਸ ਦਾ ਇਹ ਕੰਮ ਹੈ ਕਿ ਪੰਜਾਬ ਐਂਡ ਪੁਲਿਸ ਨੇ ਸਾਡੇ ਰਾਜ ਦਾ ਲਾਅ ਐਂਡ ਆਰਡਰ ਠੀਕ ਕਰਨਾ ਹੈ ਕਿ ਉਹਨਾਂ ਨੇ ਵਾਇਲੇਟ ਕਰਨੇ ਆ ਫੰਡਾਮੈਂਟਲ ਰਾਈਟਸ?
ਅੱਛਾ, ਇਹ ਪੁਲਿਸ ਨੂੰ ਤੁਸੀਂ ਦੱਸ ਰਹੇ ਹੋ ਕਿ ਪੁਲਿਸ ਪ੍ਰੈਸ਼ਰ ਹੇਠ, ਪੋਲੀਟੀਕਲ ਪ੍ਰੈਸ਼ਰ ਹੇਠ ਆਈ ਹੈ। ਤੁਹਾਨੂੰ ਕੀ ਲੱਗਦਾ ਹੈ, ਕਿਹੜੀ ਪੋਲੀਟੀਕਲ ਪਾਵਰ ਜਿਹੜੀਆਂ ਨੇ ਉਹ ਪ੍ਰੈਸ਼ਰ ਕਰ ਰਹੀਆਂ ਨੇ ਪੁਲਿਸ ਤੇ, ਜਿਸ ਕਾਰਨ ਤੁਹਾਨੂੰ ਪਰਚਾ ਹੋਇਆ?
ਭਾਜੀ, ਇਹ ਜਿਹੜਾ ਜਤਿੰਦਰ ਗੌਰਵ ਹੈ, ਇਹਨੂੰ ਕਨਸਟੀਟਿਊਸ਼ਨਲ ਪੋਸਟ ਦੇ ਦਿੱਤੀ ਗਈ ਹੈ ਤੇ ਜੇ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੈ, ਇਹਨਾਂ ਨੇ 2 ਦਿਨ ਤੋਂ ਇਹਦਾ ਇੱਕੋ ਹੀ ਕੰਮ ਹੈ ਪਿਛਲੇ, ਮੈਂ ਕਹਿ ਰਿਹਾ, 2-3 ਹਫ਼ਤੇ ਤੋਂ ਕਿ ਤੇਜੱਸਵੀ ਮਿਨਹਾਸ ਨੂੰ ਸਲਾਖਾਂ ਦੇ ਪਿੱਛੇ ਪਾਓ। ਕੀ ਜਿਹੜਾ ਚੇਅਰਮੈਨ ਆਫ ਮਾਈਨੋਰਟੀ ਕਮਿਸ਼ਨ ਹੈ, ਉਹਦਾ ਇਹ ਕੰਮ ਹੈ ਕਿ ਤੇਜੱਸਵੀ ਮਿਨਹਾਸ ਨੂੰ ਸਲਾਖਾਂ ਦੇ ਪਿੱਛੇ ਪਾਇਆ ਜਾਏ, ਜਾਂ ਚੇਅਰਮੈਨ ਦਾ ਇਹ ਕੰਮ ਹੈ ਕਿ ਮਿਨੋਰਟੀਜ਼ ਵਾਸਤੇ ਕੋਈ ਕੰਮ ਕੀਤਾ ਜਾਏ? ਇਹ ਪਿਛਲੇ 21 ਦਿਨਾਂ ਦਾ ਇਹਨੂੰ ਪੁੱਛੋ, ਤੂੰ ਮਿਨੋਰਟੀਜ਼ ਵਾਸਤੇ ਪਿਛਲੇ 3 ਹਫ਼ਤੇ 'ਚ ਕੀ ਕੰਮ ਕੀਤਾ ਕਿ ਤੇਰੀ ਜ਼ਿੰਦਗੀ ਦਾ ਮੋਟਿਵ ਮੈਨੂੰ ਜੇਲ੍ਹਾਂ ਪਿੱਛੇ ਭੇਜਣਾ? ਠੀਕ ਹੈ ਨਾ? ਜਿਹੜਾ ਬੰਦਾ, ਇਹ ਜਿਹੜਾ ਜਤਿੰਦਰ ਗੌਰਵ ਹੈ, ਇਹ ਬਿਲਕੁਲ ਅਨਫਿਟ ਹੈ ਚੇਅਰਮੈਨ ਬਣਨ ਵਾਸਤੇ। ਇਹਦੀ ਨਾ ਕੋਈ ਕੁਆਲੀਫਿਕੇਸ਼ਨ ਹੈ, ਨਾ ਇਸ ਵਿੱਚ ਕੋਈ ਮੈਰਿਟ ਹੈ ਤੇ ਜੇ ਹਰ ਪ੍ਰੋਟੋਕਾਲ ਬ੍ਰੇਕ ਕਰਕੇ ਇਹਨੂੰ ਚੇਅਰਮੈਨ ਬਣਾਇਆ ਗਿਆ, ਇਹ ਬੰਦੇ ਨੂੰ ਐਟ the ਅਰਲੀਐਸਟ ਰਿਮੂਵ ਕਰਨਾ ਚਾਹੀਦਾ ਹੈ। ਗਵਰਨਰ ਸਾਹਿਬ ਨੂੰ ਅਸੀਂ ਇਹ ਜਿਹੜੀ ਮੈਮੋਰੈਂਡਮ ਹੈ ਦੇ ਕੇ ਆ ਚੁੱਕੇ ਹਾਂ, ਨੈਸ਼ਨਲ ਮਾਈਨੋਰਟੀਜ਼ ਕਮਿਸ਼ਨ ਨੂੰ ਵੀ ਇਹ ਦੇ ਰਹੇ ਹਾਂ, ਠੀਕ ਹੈ ਨਾ? ਉਸ ਤੋਂ ਬਾਅਦ ਸਾਡੇ ਜਿਹੜੇ ਰਿਸਪੈਕਟੇਬਲ ਚੀਫ ਮਿਨਿਸਟਰ ਸਾਹਿਬ ਨੇ, ਉਹ ਜਾਪਾਨ ਦੇ ਦੌਰੇ ਤੇ ਹੈ। ਜਦੋਂ ਵਾਪਸ ਆਉਣਗੇ, ਉਹਨਾਂ ਨੂੰ ਵੀ ਮਿਲਾਂਗੇ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਆਪਾਂ ਦਿੱਲੀ ਟਾਈਮ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਨੂੰ ਵੀ ਮਿਲ ਕੇ ਆਪਾਂ ਦੱਸਾਂਗੇ ਕਿ ਜਿਹੜੀ ਐਦਾਂ ਦੀ ਜਿਹੜੀ ਆਪਾਂ ਕਹੀਏ ਇਲੀਗਲ ਅਪਾਇੰਟਮੈਂਟ ਇੱਕ ਅਨਡਿਜ਼ਰਵਿੰਗ ਬੰਦੇ ਦੀ ਹੈ, ਜਿਹੜਾ ਕਲੀਅਰਲੀ ਆਪਣਾ ਸਾਰੇ ਆਪਾਂ ਕਨਫਲਿਕਟ ਆਫ ਇੰਟਰਸਟ ਹੈ। ਤੁਸੀਂ ਦੱਸੋ ਕਿ ਜਿਹੜਾ ਬੰਦਾ ਆਪਣੀ ਮਿਨਿਸਟਰੀ ਨੂੰ, ਆਪਣੇ ਇੱਕ ਮਿਨਿਸਟਰੀ ਨੂੰ ਪ੍ਰਮੋਟ ਕਰ ਰਿਹਾ, ਕਿਸੇ ਹੋਰ ਦਾ ਕੋਈ ਕੰਮ ਨਹੀਂ ਕਰ ਰਿਹਾ, ਉਹ ਕਨਫਲਿਕਟ ਆਫ ਇੰਟਰਸਟ ਨਹੀਂ ਹੈ?
ਫਿਰ ਇਹਨਾਂ ਨੂੰ ਕਿਉਂ ਮਿਲ ਗਈ ਚੇਅਰਮੈਨਸ਼ਿਪ, ਕਿਉਂ ਮਿਲੀ? ਕੀ ਕਾਰਨ?
ਸਰ, ਇਹ ਤੁਸੀਂ ਦੱਸੋ, you are the media.
ਅੱਛਾ, ਇੱਕ ਮਿਨਹਾਸ ਜੀ,
Maybe
ਤੁਸੀਂ
ਨਾ ਜੀ, ਇੱਕ
what
ਪੰਜਾਬ ਪ੍ਰਸ਼ਾਸਨ ਨੂੰ ਪੁੱਛੋ।
ਮਿਨਹਾਸ ਜੀ, ਇੱਕ ਚੀਜ਼ ਸਮਝਾਓ ਕਿ ਪੁਲਿਸ ਨੇ ਐਕਸ਼ਨ ਲਿਆ, ਤੁਸੀਂ ਉਹਨੂੰ ਕਿਵੇਂ ਚੈਲੰਜ ਕਰੋਗੇ?
ਹਾਂਜੀ
ਇਸ ਬਾਬਤ ਤੁਸੀਂ ਜਲੰਧਰ ਦੇ ਜਿਹੜੇ ਸੀਪੀ ਮੈਡਮ ਨੇ, ਉਹਨਾਂ ਨੂੰ ਮਿਲੇ ਹੋ? ਗੱਲਬਾਤ ਹੋਈ ਉਹਨਾਂ ਨਾਲ ਕੋਈ? ਕਿਸੇ ਅਫਸਰ ਨਾਲ, ਅਧਿਕਾਰੀ ਨਾਲ ਹੋਈ ਹੈ ਇਸ ਨੂੰ ਲੈ ਕੇ ਕੋਈ ਗੱਲ?
ਸਰ, ਜਿਹੜਾ ਵੀ ਦੇਖੋ ਪੁਲਿਸ ਨੇ ਐਕਸ਼ਨ ਲਿਆ ਹੈ, ਇਹ ਸੀਪੀ ਮੈਮ ਦੇ ਨੌਲੇਜ ਦੇ ਵਿੱਚ ਲੈ ਕੇ ਲਿਆ ਗਿਆ। ਇਹ ਕੋਈ ਉਹਨਾਂ ਨੂੰ ਬਿਨਾਂ ਦੱਸੇ ਨਹੀਂ ਲਿਆ ਗਿਆ। ਸਾਰੇ ਸਾਡਾ ਜਿਹੜਾ ਡਿਸਟ੍ਰਿਕਟ ਪੁਲਿਸ ਹੈ, ਸਾਰੀ ਪੁਲਿਸ ਦੀ ਇਨਵੋਲਵਮੈਂਟ ਇਸ ਵਿੱਚ ਹੈਗੀ ਹੈ। ਸਿਰਫ ਆਈਓ ਹੈ ਜਿਹੜਾ ਆਈਓ ਨੂੰ ਬਣਾਇਆ ਉਹਨਾਂ ਨੇ ਕਿ ਤੂੰ ਆਪਣੇ ਆਪ, ਆਈਓ ਕਹਿੰਦਾ ਮੈਂ YouTube ਤੇ ਵੀਡੀਓ ਦੇਖੀ ਹੈ, YouTube ਤੇ ਵੀਡੀਓ ਦੇਖਣ ਦੇ ਮੈਂ ਪਰਚਾ ਕਰਤਾ।
ਮਤਲਬ ਪੁਲਿਸ ਵੱਲੋਂ ਹੀ ਪਰਚਾ ਦਰਜ ਹੋਇਆ।
ਮਤਲਬ
ਪੁਲਿਸ ਵੱਲੋਂ ਹੀ ਪਰਚਾ ਦਰਜ ਹੈ, ਕੋਈ ਕੰਪਲੇਨੈਂਟ ਨਹੀਂ ਹੈ, ਠੀਕ ਹੈ ਨਾ? ਆਈਓ ਨੇ ਆਪਣੇ ਆਪ ਹੀ ਕੰਪਲੇਂਟ ਕਰਤੀ। ਤੁਸੀਂ ਦੇਖੋਗੇ ਕਿੱਦਾਂ ਦੀਆਂ ਇਲੀਗੈਲਿਟੀਜ਼ ਜਿਹੜੀਆਂ ਇਹ ਪੁਲਿਸ ਕਰਦੀ ਪਈ ਹੈ, ਡਿਊ ਟੂ ਵਾਟ? ਮੈਨੂੰ ਤੁਸੀਂ ਚਲੋ ਮੇਰੇ ਤੇ ਪਰਚਾ ਕਰਨਾ ਚਾਹੁੰਦੇ ਹੋ, ਮੈਨੂੰ ਤੁਸੀਂ ਜੇਲ੍ਹ ਭੇਜਣਾ, ਕਿਉਂ ਭੇਜਣਾ ਯਾਰ? ਕੀ ਮੇਰੀ ਆਵਾਜ਼ ਨਾਲ ਇੰਨਾ ਡਰ ਗਏ ਹੋ ਤੁਸੀਂ? ਕੀ ਤੁਸੀਂ
ਬਟ ਕੁਝ ਦਿਨ ਪਹਿਲਾਂ ਈਸਾਈ ਭਾਈਚਾਰੇ ਦੇ ਕੁਝ ਲੋਕਾਂ ਦੇ ਵੱਲੋਂ ਵੀ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਸੀ।
ਪ੍ਰਦਰਸ਼ਨ
ਉਹਨਾਂ ਨੇ
ਅੱਜ ਵੀ
ਅੱਜ ਵੀ ਉਹ
ਤੁਹਾਡੇ ਪੁਤਲੇ ਸਾੜੇ ਨੇ। ਉਹਨਾਂ ਨੇ ਅਲਟੀਮੇਟਮ ਅੱਜ ਦਾ ਦਿੱਤਾ ਸੀ ਕਿ ਜੇਕਰ ਗ੍ਰਿਫਤਾਰੀ ਨਹੀਂ ਹੁੰਦੀ ਤਾਂ
ਬਿਲਕੁਲ ਬਿਲਕੁਲ
ਤੇ ਫਿਰ ਅਸੀਂ
ਫਿਰ ਪੀਏਪੀ ਚੌਂਕ ਜਿਹੜਾ ਜਾਮ ਕੀਤਾ ਜਾਊਗਾ।
ਇਸ ਦੇ ਨਾਲ ਹੀ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਵੀ ਮੰਗ ਪੱਤਰ ਵੀ ਦਿੱਤੇ ਗਏ ਹੈ। ਜਿਹੜੇ ਤੁਹਾਡੇ ਸਮਰਥਕ ਆਏ ਸੀ ਭਾਨਾ ਸਿੱਧੂ, ਉਹਨਾਂ ਦੇ ਅਗੇਂਸਟ ਵੀ ਨਾਅਰੇਬਾਜ਼ੀ ਵੀ ਹੁੰਦੀ ਨਜ਼ਰ ਆਈ।
ਮੈਨੂੰ ਤੁਸੀਂ ਇੱਕ ਗੱਲ ਦੱਸੋ, ਮੇਰੇ ਤੇ ਜਿਹੜਾ ਪਰਚਾ ਦਿੱਤਾ ਗਿਆ ਹੈ, ਉਹ ਦਿੱਤਾ ਗਿਆ ਕਿ ਮੈਂ ਜੀ ਟ੍ਰੈਫਿਕ ਜਿਹੜਾ ਲੰਘ ਰਿਹਾ ਟ੍ਰੈਫਿਕ ਨੂੰ ਖਰਾਬ ਕੀਤਾ ਤੇ ਪੁਲਿਸ ਜਾਂ ਪ੍ਰਸ਼ਾਸਨ ਨੂੰ ਉਹਦੀ ਜੌਬ ਕਰਨ ਵਿੱਚ ਤੰਗ ਕੀਤਾ।
ਦੋਨਾਂ ਦੇ ਪੁਤਲੇ ਸਾੜੇ ਗਏ ਨੇ।
ਚਲੋ ਜੀ, ਅਸੀਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਸਾਰਾ ਮੀਡੀਆ ਉੱਥੇ ਪ੍ਰੈਜ਼ੈਂਟ ਸੀਗਾ। ਅਸੀਂ ਉੱਥੇ ਗੁਰਦੁਆਰਾ ਸਾਹਿਬ ਅੱਗੋਂ ਇੱਕ ਕਦਮ ਨਹੀਂ ਅੱਗੇ ਚੱਲੇ, ਅਸੀਂ ਕਦਮ ਨਹੀਂ ਲਿਆ। ਡੀਐਸਪੀ ਡੋਗਰਾ ਜੀ ਨੇ ਆ ਕੇ ਸਾਡੇ ਹੱਥੋਂ ਮੈਮੋਰੈਂਡਮ ਲਿਆ।
ਡੀਸੀਪੀ।
ਸਾਰੇ ਮੀਡੀਆ, ਹਾਂਜੀ, ਡੀਸੀਪੀ ਡੋਗਰਾ ਜੀ ਨੇ ਸਾਰੇ ਮੀਡੀਆ ਦੇ ਸਾਹਮਣੇ ਅਸੀਂ ਉੱਥੇ ਬਿਆਨ ਦਿੱਤੇ ਹੈ, ਪਬਲਿਕ ਬਿਆਨ ਹੈ। ਉਸ ਤੋਂ ਬਾਅਦ ਕਿਸੇ ਧਰਮ ਦੇ ਅਗੇਂਸਟ ਕੋਈ ਬਿਆਨ ਨਹੀਂ ਦਿੱਤਾ ਗਿਆ। ਸਿਰਫ ankur narula ਦੇ ਜਿਹੜਾ ਜਿਹੜਾ ਕੰਮ ਕਰਦੇ ਪਏ ਆ, ਇਲੀਗੈਲਿਟੀਜ਼ ਜਿਹੜੀਆਂ ਰੇਜ਼ ਕੀਤੀਆਂ, ਉਹਦੇ ਅਗੇਂਸਟ ਹੀ ਕੰਮ ਕੀਤਾ। ਜੇ ਮੇਰੇ ਅਗੇਂਸਟ, ਇੱਕ ਮਿੰਟ, ਇੱਕ ਮਿੰਟ ਸਰ, ਜੇ ਮੇਰੇ ਅਗੇਂਸਟ ਇਹ ਪਰਚਾ ਹੋ ਗਿਆ, ਹੁਣ ਤੁਸੀਂ ਆਪ ਕਹਿ ਰਹੇ ਹੋ ਇਹਨਾਂ ਨੇ ਸਾਰੇ ਪੰਜਾਬ 'ਚ ਪੁਤਲੇ ਫੂਕੇ ਆ, ਉਹਨਾਂ ਨੇ ਪਰਮਿਸ਼ਨ ਲਈ ਹੈ?
ਇੱਕ ਹੋਰ
ਉਹਨਾਂ ਨੇ ਟ੍ਰੈਫਿਕ ਨਹੀਂ ਖਰਾਬ ਕੀਤਾ? ਜਦੋਂ ਡੀਸੀ ਆਫਿਸ ਦੇ ਬਾਹਰ ਜਾ ਕੇ ਮੇਰੇ ਪੁਤਲੇ ਫੂਕ ਕੇ ਆਏ ਹੈ, ਸਾਰਾ ਟ੍ਰੈਫਿਕ ਖਰਾਬ ਹੋਇਆ ਹੈ, ਉਹਨਾਂ ਤੇ ਪਰਚਾ ਕਿਉਂ ਨਹੀਂ ਕੀਤਾ ਜਾ ਰਿਹਾ? ਉਹਨਾਂ ਨੇ ਤਾਂ ਸਾਰੇ ਪੰਜਾਬ ਵਿੱਚ ਕੀਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਤੁਸੀਂ ਨਹੀਂ ਐਕਸ਼ਨ ਲਓਗੇ, ਧੱਕਾ ਦੇਖੋ ਕਿ ਜੇ ਨਹੀਂ ਐਕਸ਼ਨ ਲਓਗੇ, ਅਸੀਂ ਪੀਏਪੀ ਚੌਂਕ ਹੀ ਜਾਮ ਕਰ ਦਿਆਂਗੇ। ਇਹਨਾਂ ਦੇ ਅਗੇਂਸਟ ਪ੍ਰਸ਼ਾਸਨ ਨੇ ਕੀ ਐਕਸ਼ਨ ਲਿਆ?
ਨਾ ਸਾਹਿਬ, ਇੱਕ ਗੱਲ ਕਲੀਅਰ ਕਰ ਦਿਓ ਵੀ ਇੱਕ ਧਰਮ ਨੂੰ ਜਿਹੜੇ ਉਸ ਦੇ ਅਗੇਂਸਟ ਨਹੀਂ ਹੈ ਜਾਂ ਕੁਝ ਕੁ ਜਿਹੜੇ ਬੰਦੇ ਉਹਨਾਂ ਦੇ ਇਕੱਲਾ ਜਿਹੜਾ ਤੁਸੀਂ ਗੱਲ ਚੱਕ ਰਹੇ ਹੋ ਉਸ ਦੀ ਗੱਲ ਹੀ ਰੱਖਦੇ ਹੋ?
ਅੱਛਾ, ਡਿਫੈਂਡ ਕਿਵੇਂ ਕਰੋਗੇ?
ਦੇਖੋ, ਮੈਂ ਆਪਣੀ ਹਰ ਇੰਟਰਵਿਊ 'ਚ ਕਿਹਾ, ਮੈਂ ਕਿਸੇ ਵੀ ਧਰਮ ਜਾਂ ਕਿਸੇ ਵੀ ਸਮੁਦਾਇ ਦੇ ਅਗੇਂਸਟ ਨਹੀਂ ਹਾਂ।
ਜੀ।
ਤੇ ਮੈਂ ਕ੍ਰਿਸਚੀਅਨਿਟੀ ਦਾ, ਪਵਿੱਤਰ ਬਾਈਬਲ ਦਾ ਮੈਂ ਦਿਲੋਂ ਜਿਹੜਾ ਹੈ ਆਦਰ ਕਰਦਾ।
ਜੀ।
ਤੇ ਇਹ ਤਾਂ ਮਤਲਬ ਜਿਹੜਾ ਉਹਨੇ ਕੰਮ ਕਰਦੇ ਪਏ ਆ, ਇਹਨਾਂ ਦਾ ਇੱਕ ਸ਼ੀਲਡ ਹੈ ਕਿ ਜਦੋਂ ਇਹਨਾਂ ਦੇ ਅਗੇਂਸਟ ਤੁਸੀਂ ਇਹਨਾਂ ਦੀ ਕੋਈ ਇਲੀਗੈਲਿਟੀ ਰੇਜ਼ ਕਰੋਗੇ, ਗਲਤ ਕੰਮ ਕਰ ਰਹੇ ਆ, ਫੋਰ ਐਗਜ਼ਾਮਪਲ ਮਿਰੇਕਲ ਹੀਲਿੰਗ ਕਰ ਰਹੇ ਆ, ਮੈਂ ਕਹਿ ਰਿਹਾ it is unscientific, it is illegal, it is pure fraud. ਇਹਨਾਂ ਦਾ ਫਸਟ ਲਾਈਨ ਆਫ ਡਿਫੈਂਸ ਹੈ ਕ੍ਰਿਸਚੀਅਨਿਟੀ ਤੇ ਹਮਲਾ ਹੋ ਗਿਆ, ਠੀਕ ਹੈ ਨਾ? ਮੈਂ ਤਾਂ ਕ੍ਰਿਸਚੀਅਨਿਟੀ ਤੇ ਹਮਲਾ ਕਰ ਹੀ ਨਹੀਂ ਰਿਹਾ, ਮੈਂ ਤਾਂ ankur narula ਤੇ ਹਮਲਾ ਕਰ ਰਿਹਾ। ਮੈਂ ankur narula ਤੇ ਕੁਐਸਚਨ ਰੇਜ਼ ਕੀਤਾ, sonia narula ਤੇ ਕੁਐਸਚਨ ਰੇਜ਼ ਕੀਤਾ, ਜਤਿੰਦਰ ਗੌਰਵ ਮਸੀਹ ਤੇ ਕੁਐਸਚਨ ਰੇਜ਼ ਕੀਤਾ। ਕੀ ਇਹਨਾਂ ਤੇ ਕੁਐਸਚਨ ਰੇਜ਼ ਕਰਨਾ ਸਾਰਾ ਕ੍ਰਿਸਚੀਅਨ ਕੌਮ ਤੇ ਕੁਐਸਚਨ ਰੇਜ਼ ਕਰਨਾ ਹੋ ਗਿਆ? ਜੇ ਕੱਲ ਨੂੰ ਪੁਲਿਸ ਨੇ ਮੇਰੇ ਤੇ ਪਰਚਾ ਦਿੱਤਾ, ਮੈਂ ਕਹਿ ਸਕਦਾ ਤੁਸੀਂ ਸਾਰੀ ਸਿੱਖ ਕੌਮ ਤੇ ਪਰਚਾ ਦੇਤਾ? ਇਹ ਤਿੰਨ ਬੰਦੇ ਐ, ਇਹ they are not, ਇਹ ਕੋਈ ਕ੍ਰਿਸਚੀਅਨਿਟੀ ਸਮੁਦਾਇ ਦੇ ਕਹਿੰਦੇ ਅਸੀਂ ਸਾਰਾ ਜਿਹੜਾ ਕ੍ਰਿਸਚੀਅਨ ਭਾਈਚਾਰਾ, ਇਹ ਸਾਰਾ ਕ੍ਰਿਸਚੀਅਨ ਭਾਈਚਾਰਾ ਨਹੀਂ ਹੈ। ਇਹਨਾਂ ਨੂੰ ਕੋਈ ਵੀ ਮੇਨਲਾਈਨ ਕ੍ਰਿਸਚੀਅਨ ਦੇ ਇਹਨਾਂ ਨੂੰ ਸਪੋਰਟ ਨਹੀਂ ਕਰਦੇ, ਕੈਥੋਲਿਕ ਕ੍ਰਿਸਚੀਅਨ ਦੇ ਇਹਨਾਂ ਨੂੰ ਸਪੋਰਟ ਨਹੀਂ ਕਰ ਰਹੇ, ਆਰਥੋਡਾਕਸ ਕ੍ਰਿਸਚੀਅਨ ਸਪੋਰਟ ਨਹੀਂ ਕਰ ਰਹੇ, ਪ੍ਰੋਟੈਸਟੈਂਟ ਸਪੋਰਟ ਨਹੀਂ ਕਰ ਰਹੇ। ਜਿਹੜੇ ਇਹਨਾਂ ਦੇ ਆਪਣੇ ਇਹਨਾਂ ਨੇ ਡੇਰੇ ਖੋਲੇ ਹੋਏ ਆ ਪੈਂਟਾਕੋਸਟਲ ਕਿੰਨੇ ਬੜੇ, ਉਹੀ ਨਹੀਂ ਉਹਨਾਂ ਨੂੰ ਸਪੋਰਟ ਕਰ ਰਹੇ। ਇਹ ਆਪਣੇ ਆਪ ਨੂੰ ਕਿਸ ਹੱਕ ਨਾਲ ਕਹਿ ਰਹੇ ਕਿ ਅਸੀਂ ਕ੍ਰਿਸਚੀਅਨ ਸਮੁਦਾਇ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ?
ਤੁਸੀਂ ਇਹ ਕਹਿਣਾ ਚਾਹੋਗੇ ਕਿ ਅੰਕੁਰ ਮਿਨਿਸਟਰੀ ਹੈ ਜਿਹੜੀ ਇੰਨੀ ਸਟਰੋਂਗ ਹੋ ਗਈ ਹੈ ਫਿਲਹਾਲ ਕਿ ਜਿਹੜੀ ਸਰਕਾਰ ਹੈ ਉਹ ਵੀ ਉਹਦੇ ਸਾਹਮਣੇ ਝੁਕਦੀ ਨਜ਼ਰ ਆਉਂਦੀ ਹੈ, ਤਾਂ ਨਜਾਇਜ਼ ਪਰਚੇ ਦਰਜ ਕਰਨ ਦੀ ਹੈ।
ਤੁਹਾਡੇ ਸਾਰਿਆਂ ਦੇ ਸਾਹਮਣੇ, ਤੁਹਾਡੇ ਸਰ ਸਭ ਦੇ ਸਾਹਮਣੇ ਹੈ। ਪੁਲਿਸ ਨੇ ਕਦੇ ਐਵੇਂ ਐਕਸ਼ਨ ਲਿਆ ਕਿ ਇੱਕ ਬਿਲਕੁਲ ਇਲੀਗਲ ਪਰਚਾ ਜਿਹਦਾ ਨਾ ਮੂੰਹ ਨਾ ਸਿਰ, ਠੀਕ ਹੈ ਨਾ, ਇੱਕ ਸੋਸ਼ਲ ਐਕਟਿਵਿਸਟ ਦੀ ਆਵਾਜ਼ ਦੱਬਣ ਵਾਸਤੇ ਪੁਲਿਸ ਐਕਸ਼ਨ ਲੈ ਰਹੀ ਹੈ?
ਸਿਰਫ ਇੱਕ ਵੋਟ ਬੈਂਕ ਕਰਕੇ ਕਿ ਮਤਲਬ ਸਾਡਾ ਵੋਟ ਬੈਂਕ ਨਾ ਖਰਾਬ ਹੋਵੇ ਤਾਂ ਪਰਚੇ ਦਰਜ ਹੋ ਰਹੇ।
ਮਤਲਬ ਇੱਕ ਮਿਨਿਸਟਰੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ।
ਦੇਖੋ, ਐਜ਼ ਅ ਪਬਲਿਕ ਦੇਖੋ, ਸਾਡੇ ਕੋਲੇ ਸਾਰੀਆਂ ਇਨਸਾਈਡ ਇਨਫੋਰਮੇਸ਼ਨ ਤੇ ਨਾ ਤੁਹਾਡੇ ਕੋਲੇ ਅਵੇਲੇਬਲ ਹੈ ਨਾ ਮੇਰੇ ਕੋਲੇ ਹੈ, ਬਟ ਇੰਨੀ ਕੁ ਅਕਲ ਸਭ ਨੂੰ ਹੈ, ਸਭ ਨੂੰ ਪਤਾ ਇਲੈਕਸ਼ਨਸ ਨੇੜੇ ਆ ਰਹੇ ਹੈ, ਇਹ ਕੰਮ ਕਿਉਂ ਕੀਤਾ ਜਾ ਰਿਹਾ, ਐਵਰੀਬਾਡੀ ਨੋਜ਼।
ਜੀ। ਨਾ ਸਾਹਿਬ, ਤੁਹਾਨੂੰ ਪੰਜਾਬ 'ਚ ਕਿੰਨਾ ਕੁ ਸਾਥ ਲੋਕਾਂ ਦਾ ਮਿਲਦਾ ਨਜ਼ਰ ਆ ਰਿਹਾ?
ਅੱਛਾ, ਇੱਕ ਚੀਜ਼ ਦੱਸੋਗੇ?
ਪੰਜਾਬ ਵਿੱਚੋਂ 10 ਵਿੱਚੋਂ 9 ਬੰਦੇ ਮੇਰੇ ਨਾਲ ਹੈ, ਠੀਕ ਹੈ ਨਾ? ਲੇਕਿਨ ਅਸੀਂ ਇਹਨਾਂ ਵਾਂਗੂ ਰੋਡ ਦੇ ਉੱਤਰ ਕੇ ਚੱਕੇ ਜਾਮ ਨਹੀਂ ਕਰਨੇ। ਅਸੀਂ ਸੰਵਿਧਾਨਿਕ ਤੌਰ ਤੇ ਤੇ ਜਿਹੜਾ ਕਾਨੂੰਨ ਹੈ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਾਂਗੇ। ਕੋਰਟ ਜਾ ਕੇ ਇਹਨਾਂ ਦਾ ਕੰਮ ਬੰਦ ਕਰਾਵਾਂਗੇ ਤੇ ਇਹ ਜਿੰਨਾ ਮਰਜ਼ੀ ਇਹ ਰੌਲਾ ਰੱਪਾ ਪਾ ਲੈਣ, ਇਹ ਜਿਹੜਾ ਇਹਨਾਂ ਦਾ ਕੰਮ ਹੈ ਉਹ ਬੰਦ ਹੋ ਕੇ ਰਹੇਗਾ।
ਇੱਕ ਭਾਨਾ ਸਿੱਧੂ ਵੱਲੋਂ ਕਿਹਾ ਗਿਆ ਹੈ ਕਿ 25 ਤਰੀਕ ਨੂੰ ਇਹਨਾਂ ਦੀ ਜਿਹੜੀਆਂ ਸ਼ੋਭਾ ਯਾਤਰਾ
ਕੋਈ ਗੱਲ ਨਹੀਂ।
ਹਾਂਜੀ,
ਨਿਕਲਦੀਆਂ, ਉਸ ਦਾ ਵਿਰੋਧ ਕੀਤਾ ਜਾਵੇਗਾ। ਇਸ ਤਰ੍ਹਾਂ ਦਾ ਕੋਈ ਤੁਹਾਡਾ ਵੀ?
If you think ਕਿ ਇਹ ਠੀਕ ਹੈ?
ਦੇਖੋ, ਮੈਂ ਇਸ ਬਿਆਨ ਤੋਂ, ਮੈਨੂੰ ਤੁਹਾਡੇ ਤੋਂ ਸੁਣ ਕੇ ਪਤਾ ਲੱਗ ਰਿਹਾ ਉਹਨਾਂ ਨੇ ਬਿਆਨ ਦਿੱਤਾ, ਬਟ ਐਦਾਂ ਦਾ ਮੈਂ ਜੇ ਨਾ ਇਸ ਟੌਪਿਕ ਬਾਰੇ ਮੈਨੂੰ ਕੋਈ ਜ਼ਿਆਦਾ ਐਜੂਕੇਸ਼ਨ ਹੈ ਤੇ ਨਾ ਇਸ ਤੇ ਮੈਂ ਕੋਈ ਕਮੈਂਟ ਕਰ ਸਕਦਾ।
ਜੀ, ਮਤਲਬ ਤੁਸੀਂ ਪੂਰਾ ਸਤਿਕਾਰ।
ਤੁਸੀਂ ਇਸ ਦੇ ਹੱਕ 'ਚ ਹੋ ਜਾਂ ਵਿਰੋਧ 'ਚ ਹੋ ਜੇ ਇਦਾਂ ਦਾ ਕੋਈ?
ਸਰ, ਮੈਨੂੰ ਇਸ ਬਾਰੇ ਪਹਿਲਾਂ ਪੜ੍ਹਨਾ ਪਏਗਾ ਕਿ ਕਿਉਂ ਇਹ ਸ਼ੋਭਾ ਯਾਤਰਾ ਕੱਢ ਰਹੇ ਹੈ ਤੇ ਉਹਦੇ ਕੀ ਪ੍ਰੋਜ਼ ਐਂਡ ਕੌਨਸ ਹੈ। ਉਸ ਤੋਂ ਬਾਅਦ ਹੀ ਮੈਂ ਇੱਕ ਜਿਹੜਾ ਐਜੂਕੇਟਿਡ ਆਨਸਰ ਤੁਹਾਨੂੰ ਦੇ ਸਕਦਾ।
ਜੀ।
ਸਰ, ਇੱਕ ਚੀਜ਼ ਦੱਸੋ, ਤੁਸੀਂ ਚੈਲੰਜ ਕਿਵੇਂ ਕਰੋਗੇ ਤੇ ਡਿਫੈਂਡ ਕਿਵੇਂ ਕਰੋਗੇ ਪੁਲਿਸ ਦੇ ਇਸ ਐਕਸ਼ਨ ਤੇ?
ਨਿਹੰਗ ਸਿੰਘ ਜਥੇਬੰਦੀ।
ਸਰ, ਪੁਲਿਸ ਜਿਹੜਾ ਹੈਗਾ, ਕੋਰਟ ਜਦੋਂ ਆਪਣੇ ਆਪ ਹੀ ਕੋਰਟ ਨੇ ਮੈਨੂੰ ਬੇਲ ਦਿੱਤੀ ਹੈ, that itself proves ਕਿ ਜਿਹੜੀ FIR it is invalid.
ਨਹੀਂ, ਡਿਫੈਂਡ ਔਰ ਚੈਲੰਜ ਕਿਵੇਂ ਹੋਏਗਾ?
ਨਹੀਂ, ਡਿਫੈਂਡ ਔਰ ਤੁਸੀਂ ਕਿੱਦਾਂ ਕਰੋਗੇ?
ਹਾਂਜੀ
ਪੁਲਿਸ ਨੂੰ ਤੁਸੀਂ ਡਿਫੈਂਡ ਕਿਵੇਂ ਕਰੋਗੇ ਤੇ ਉਹਨਾਂ ਦੇ ਅਗੇਂਸਟ
ਪੁਲਿਸ ਨੇ ਅੱਜ ਇੱਕ ਪਰਚਾ ਕਰਤਾ, ਠੀਕ ਹੈ, ਕੱਲ
ਹਾਂਜੀ
ਫਿਰ ਕੱਲ ਫੇਰ ਹੋਰ ਕਰ ਦੇਣਗੇ।
ਕੋਈ ਹੋਰ ਤੁਹਾਡੀ ਵੀਡੀਓ ਕੱਢ ਕੇ ਜਾਂ ਜਿਹੜੀ ਵਾਇਲੈਂਸ ਅਗਰ ਕਹਿ ਦੇਵੇ ਕਿ ਵਾਇਲੈਂਸ ਕੀਤੀ ਜੀ ਉੱਥੇ ਜਾ ਕੇ, ਫਿਰ ਉਹਦੇ ਬਾਅਦ ਪਰਚਾ ਕਰ ਦੇਣ।
ਸਰ, ਦੇਖੋ, ਪੁਲਿਸ ਪ੍ਰਸ਼ਾਸਨ ਸਿਰਫ ਪਰਚਾ ਕਰ ਸਕਦਾ, ਠੀਕ ਹੈ ਨਾ? ਉਹਨਾਂ ਨੂੰ ਮੈਨੂੰ ਕੋਰਟ ਲੈ ਕੇ ਜਾਣਾ ਪਏਗਾ। ਮੈਜਿਸਟ੍ਰੇਟ ਜਾਂ ਜਿਹੜਾ ਕੋਈ ਜੱਜ ਹੈ, ਉਹਦੇ ਆਰਡਰ ਤੇ ਮੈਨੂੰ ਜੇਲ੍ਹ ਭੇਜ ਸਕਦੇ ਹੈ। ਇਹ ਜਿੰਨੇ ਮਰਜ਼ੀ ਪਰਚੇ ਕਰ ਲੈਣ ਜੇ।
ਪਰ ਬਦਨਾਮੀ ਨਹੀਂ ਹੁੰਦੀ ਇਹਦੇ ਵਿੱਚ ਤੁਹਾਡੀ?
ਨਹੀਂ, ਇਸ ਵਿੱਚ ਕੋਈ ਬਦਨਾਮੀ ਨਹੀਂ ਹੈ। ਇਦਾਂ ਦੀ ਜਿੰਨੀ ਬਦਨਾਮੀ ਹੈ ਮੈਨੂੰ ਮਨਜ਼ੂਰ ਹੈ, ਮੈਂ ਸਿਰ ਮੱਥੇ ਲੈ ਕੇ ਚੱਲਦਾ, ਕੋਈ ਇਦਾਂ ਦੀ ਗੱਲ ਨਹੀਂ। ਜਿਹੜੇ ਅਸੀਂ ਮੁਹਿੰਮ ਤੇ ਨਿਕਲੇ ਆ, ਇਹਨੂੰ ਭਾਵੇਂ ਤੁਸੀਂ ਬਦਨਾਮੀ ਕਹਿ ਲਓ, ਇਦਾਂ ਦੀ ਬਦਨਾਮੀ ਮੈਨੂੰ ਮਨਜ਼ੂਰ ਹੈ।
ਫਿਰ ਚੈਲੰਜ ਕਿਵੇਂ ਕਰੋਗੇ ਉਹਨਾਂ ਦੇ ਇਸ ਐਕਸ਼ਨ ਨੂੰ, ਕਿਵੇਂ ਉਹਨੂੰ ਰਿਐਕਟ ਕਰੋਗੇ? ਤੁਹਾਨੂੰ ਕੀ ਲੱਗਦਾ ਕਿ ਇਸੀ ਕੋਰਟ 'ਚ ਕਰੋਗੇ ਜਾਂ ਉਸ ਤੋਂ ਉੱਪਰ ਦੀ ਕੋਰਟ 'ਚ ਜਾਓਗੇ?
ਮਤਲਬ ਪੁਲਿਸ ਤੁਹਾਡੇ ਨਾਲ ਧੱਕਾ ਕਰੀ ਜਾ ਰਹੀ ਹੈ ਤੁਸੀਂ।
ਦੇਖੋ, ਸਾਨੂੰ ਜਿਹੜੀ ਵੀ ਕੋਰਟ ਜਾਣਾ ਪਏਗਾ ਅਸੀਂ ਜਾਵਾਂਗੇ। ਪਹਿਲੀ ਤੁਹਾਡੇ ਸਾਹਮਣੇ ਕੋਰਟ ਵਿੱਚ ਉਹਨਾਂ ਨੇ ਬੇਲ ਦਿੱਤੀ ਹੈ, that itself is a challenge, ਠੀਕ ਹੈ ਨਾ? ਜੇ ਇਸ ਕੋਰਟ ਵਿੱਚ ਸਾਨੂੰ ਕਦੇ ਇਨਸਾਫ ਨਹੀਂ ਮਿਲਦਾ, ਅਸੀਂ ਹਾਈ ਕੋਰਟ ਜਾਵਾਂਗੇ। ਜੇ ਸਾਨੂੰ ਹਾਈ ਕੋਰਟ ਇਨਸਾਫ ਨਹੀਂ ਮਿਲਦਾ, ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ, ਠੀਕ ਹੈ ਨਾ? ਅਸੀਂ ਦੇਖੋ, ਸੰਵਿਧਾਨ ਨੇ ਸਾਨੂੰ ਇੱਕ ਆਮ ਇਨਸਾਨ ਨੂੰ, ਇੱਕ ਆਮ ਨਾਗਰਿਕ ਨੂੰ ਪੂਰਾ ਹੱਕ ਦਿੱਤਾ ਹੈ। ਮੇਰੇ ਕੋਲੇ ਪੂਰਾ ਹੱਕ ਹੈ, ਕੋਈ ਵੀ ਜਿਹੜੀ ਗੱਲ ਹੈ, ਮੇਰੇ ਕੋਲੇ ਡੈਮੋਕ੍ਰੈਟਿਕ ਰਾਈਟ ਹੈ ਆਪਣੀ ਆਵਾਜ਼ ਰੇਜ਼ ਕਰਨ ਦਾ, ਮੇਰੇ ਕੋਲੇ ਫਰੀਡਮ ਆਫ ਸਪੀਚ ਹੈ। ਉਹਨੂੰ ਮੈਂ ਕਿਸੇ ਸਮੁਦਾਇ, ਕਿਸੇ ਪਾਰਟਿਕੂਲਰ ਰਿਲੀਜਨ ਦੇ ਅਗੇਂਸਟ ਨਹੀਂ ਹਾਂ। ਜਿਹੜੇ ਬੰਦੇ ਕੋਈ ਗਲਤ ਕੰਮ ਕਰ ਰਹੇ ਹੈ, ਉਹਨਾਂ ਦੇ ਅਗੇਂਸਟ ਮੈਂ ਆਵਾਜ਼ ਚੱਕੀ ਹੈ, ਮੈਂ ਚੱਕਦਾ ਰਹੂੰਗਾ ਤੇ ਜਦੋਂ ਤੱਕ ਇਹ ਆਪਣੇ ਨੈਚੁਰਲ ਲੌਜੀਕਲ ਐਂਡ ਤੱਕ ਨਹੀਂ ਪਹੁੰਚਦੀ, ਮੈਂ ਇਸ ਤੇ ਕਾਇਮ ਰਹੂੰਗਾ।
ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ, ਡੀਜੀਪੀ ਨਾਲ ਗੱਲ ਹੋਈ ਇਸ ਬਾਬਤ ਜਾਂ ਕਿਸੇ ਕੈਬਨਿਟ ਮੰਤਰੀ ਨਾਲ ਗੱਲਬਾਤ ਹੋਈ ਹੈ?
ਨਹੀਂ, ਮੇਰੀ ਸਰ ਕਿਸੇ ਬਿਲਕੁਲ
ਰਾਜਪਾਲ ਸਾਹਿਬ ਨੂੰ ਤਾਂ ਤੁਸੀਂ ਮਿਲੇ ਆਏ ਹੋ, ਤੇ ਜਿਹੜੇ ਉਹਨਾਂ ਦੇ ਮੇਨ ਅਫਸਰ ਨੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਫਿਰ ਉਹ ਜਿਨ੍ਹਾਂ ਨੇ ਐਕਸ਼ਨ ਲਿਆ ਤੁਹਾਡੇ ਖਿਲਾਫ ਉਹਨਾਂ ਦੇ ਖਿਲਾਫ ਤੇ ਕੋਈ ਸ਼ਿਕਾਇਤ ਦਰਜ ਕਰਾਈ?
ਸਰ, ਅਸੀਂ ਡੀਜੀਪੀ ਸਰ, ਜਿਹੜੀ ਸ਼ਿਕਾਇਤ ਹੈ, ਮੈਂ ਆਪਣੇ ਲਾਇਰ ਨੂੰ ਅੱਜ ਮੈਂ ਮਿਲ ਨਹੀਂ ਪਾਇਆ, ਕੱਲ ਮੈਂ ਮੇਰੀ ਲਾਇਰ ਨਾਲ ਮੀਟਿੰਗ ਹੈ ਤੇ ਉਹਨਾਂ ਨਾਲ ਮੈਂ ਡਿਸਕਸ ਕਰਨਾ ਆਪਾਂ ਕਿਵੇਂ ਕਿਵੇਂ ਉਹਨੂੰ ਚੈਲੰਜ ਕਰ ਸਕਦੇ ਹਾਂ। ਬਾਕੀ ਡੀਜੀਪੀ ਸਾਹਿਬ ਨੂੰ ਅਸੀਂ ਜ਼ਰੂਰ ਮਿਲ ਕੇ ਆਵਾਂਗੇ ਤੇ ਮੈਂ ਉਹਨਾਂ ਨੂੰ ਜ਼ਰੂਰ ਪੁੱਛਣਾ ਚਾਹੂੰਗਾ ਕਿ ਕੀ ਪੰਜਾਬ ਪੁਲਿਸ ਸਾਡੇ ਵਰਗੇ ਆਮ ਇਨਸਾਨਾਂ ਦੀ ਆਵਾਜ਼ ਦੱਬਣ ਵਾਸਤੇ ਬਣੀ ਹੈ ਕਿ ਲਾਅ ਐਂਡ ਆਰਡਰ ਸੰਭਾਲਣ ਵਾਸਤੇ ਬਣੀ ਹੈ।
ਨਿਹੰਗ ਸਿੰਘ।
ਲਾਸਟ ਤੇ ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਕਿਉਂਕਿ ਹਾਲੇ ਵੀ ਜਿਹੜੇ ਈਸਾਈ ਭਾਈਚਾਰੇ ਦੇ ਕੁਝ ਲੋਕ ਨੇ, ਉਹ ਹਾਲੇ ਵੀ ਇਹ ਚੀਜ਼ ਕਹਿ ਰਹੇ ਨੇ ਕਿ ਕ੍ਰਿਸਚੀਅਨਿਟੀ ਦੇ ਖਿਲਾਫ ਜਿਹੜਾ ਹੈ ਉਹਨਾਂ ਨੇ ਮੁਹਿੰਮ ਛੇੜੀ ਹੈ ਔਰ ਇਹ ਆਪਸੀ ਜਿਹੜੇ ਧਰਮ ਹੈਗੇ ਨੇ ਉਹਨਾਂ ਦੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਹੈ।
ਦੇਖੋ ਮਨਪ੍ਰੀਤ ਜੀ, ਇਹ ਸਭ ਨੂੰ ਸਮਝਣਾ ਪੈਣਾ ਹੈ। ਮੈਂ ਤਾਂ ਸਾਰੇ ਮੀਡੀਆ ਸਾਹਮਣੇ ਤੁਹਾਨੂੰ ਬੜੀ ਕਲੀਅਰਲੀ ਦੱਸਿਆ ਕਿ ਮੈਂ ਕਿਸੇ ਰਿਲੀਜਨ ਦੇ ਅਗੇਂਸਟ ਨਹੀਂ ਹਾਂ।
ਲੇਕਿਨ ਜਿਹੜਾ ਬੰਦਾ ਇਹ ਗੱਲ ਕਹਿ ਰਿਹਾ ਹੈ, ਠੀਕ ਹੈ ਨਾ, ਤੁਹਾਨੂੰ ਇਹ ਸਮਝਣਾ ਚਾਹੀਦਾ ਉਹਦਾ ਪਿੱਛੇ ਕੀ ਸੈਲਫਿਸ਼ ਰੀਜ਼ਨ ਹੈ, ਉਹ ਗੱਲ ਕਿਉਂ ਕਹਿ ਰਿਹਾ ਹੈ। ਉਹਨਾਂ ਬੰਦਿਆਂ ਨੂੰ ਜਿਹੜੇ ਉਹਨਾਂ ਦੇ ਇੰਟਰਸਟਸ ਹੈ, ਉਹ ਇਸ ਗੱਲ ਨਾਲ ਹਰਟ ਹੋ ਰਹੇ ਆ। ਜਿਹੜੀ ਅਸੀਂ ਮੁਹਿੰਮ ਲੈ ਕੇ ਚੱਲੇ ਆ, ਉਹਨਾਂ ਦੇ ਫਾਈਨੈਂਸ਼ੀਅਲ ਇੰਟਰਸਟਸ ਹਰਟ ਹੋ ਰਹੇ ਆ ਇਸ ਗੱਲ ਨਾਲ। ਇਸੇ ਕਰਕੇ ਉਹ ਇਹ ਜਿਹੜਾ ਨੈਰੇਟਿਵ ਬਣਾ ਕੇ ਚੱਲ ਰਹੇ ਆ ਕਿ ਕ੍ਰਿਸਚੀਅਨਿਟੀ ਦੇ ਅਗੇਂਸਟ ਬਿਆਨ ਦਿੱਤੇ ਜਾ ਰਹੇ ਆ, ਐਵੇਂ ਕਿਤੇ ਐਦਾਂ ਦੀ ਕੋਈ ਵੀ ਗੱਲ ਨਹੀਂ ਹੈ। ਜਿਹੜੇ ਵੀ ਲੋਕ ਦੇਖ ਰਹੇ ਆ, ਪੰਜਾਬ ਦੇ ਹਰ ਬੰਦੇ ਨੂੰ ਮੈਂ ਕਹਿਣਾ ਚਾਹ ਰਿਹਾ, ਦੇਖੋ ਜੀ, ਜਿਹੜਾ ਪੰਜਾਬ ਹੈ ਇਹ ਸ਼ੇਰਾਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਨੂੰ ਕਿਸੇ ਵੀ ਗੱਲ ਤੋਂ ਡਰਨਾ ਨਹੀਂ ਚਾਹੀਦਾ। 10 ਵਿੱਚੋਂ 9 ਬੰਦੇ ਮੇਰੇ ਨਾਲ ਸਹਿਮਤ ਹੈ, ਬਟ ਹਰ ਬੰਦਾ ਕਹਿੰਦਾ ਜੀ ਅਸੀਂ ਸਾਹਮਣੇ ਨਹੀਂ ਆਉਣਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਸਾਡਾ ਨਾਮ ਕਿਤੇ ਆਏ। ਦੇਖੋ, ਕੋਈ ਐਦਾਂ ਦੀ ਡਰਨ ਵਾਲੀ ਗੱਲ ਨਹੀਂ। ਜਿੱਥੇ ਵੀ ਤੁਸੀਂ ਸਹੀ ਹੋ, ਕਦੇ ਨਾ ਡਰੋ, ਹਮੇਸ਼ਾ ਆਪਣੀ ਆਵਾਜ਼ ਬੁਲੰਦ ਕਰੋ। ਇਹਦੇ ਨਾਲ ਹੀ ਸਾਡੀ ਸੁਸਾਇਟੀ ਅੱਗੇ ਵਧੇਗੀ।
ਸਰ, ਉਹ ਤਾਂ ਕਹਿ ਰਹੇ ਕਿ ਤੁਸੀਂ ਵੀ ਕੋਈ ਨੈਰੇਟਿਵ ਸੈੱਟ ਕਰ ਰਹੇ ਹੋ, ਕਿਉਂਕਿ ਪਿੱਛੇ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿ ਰਹੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਆਪਸੀ ਧਰਮਾਂ ਦੇ ਵਿੱਚ ਲੜਾਈ ਪਾਉਣ ਦੀ ਫਿੱਕ ਜਿਹੜੀ ਹੈਗੀ ਹੈ।
ਔਰ RSS ਦਾ ਬੰਦਾ ਕਹਿ ਕੇ ਤੁਹਾਨੂੰ ਟਾਰਗੇਟ ਕਰ ਰਹੇ ਨੇ।
ਔਰ RSS ਦਾ ਉਹਨਾਂ ਨੇ ਬਕਾਇਦਾ ਤੁਹਾਨੂੰ ਏਜੰਟ ਵੀ ਦੱਸਿਆ ਹੈ।
ਸਰ, ਉਹ ਤਾਂ ਕੁਝ ਵੀ ਦੱਸ ਸਕਦੇ ਆ। ਅੱਜ ਮੈਨੂੰ RSS ਦਾ ਕਹਿ ਰਹੇ, ਕੱਲ ਮੈਨੂੰ CIA ਦਾ ਕਹਿ ਦੇਣਗੇ, ਪਰਸੋਂ ਰਾਅ ਦਾ ਕਹਿ ਦੇਣਗੇ, ਠੀਕ ਹੈ ਨਾ? ਉਹ ਇਦਾਂ ਦੀ ਗੱਲਾਂ ਨੂੰ ਮੈਂ ਬਿਲਕੁਲ ਇਹਨਾਂ ਦੇ ਨਾ ਮੈਂ ਫੋਕਸ ਕਰ ਰਿਹਾ, ਨਾ ਹੀ ਮੈਨੂੰ ਇਫੈਕਟ ਕਰਦੀ ਹੈ। ਅਸੀਂ ਜਿਹੜਾ ਆਪਣਾ ਕੰਮ ਹੈ ਸੰਵਿਧਾਨਿਕ ਤੌਰ ਤੇ ਅੱਗੇ ਲੈ ਕੇ ਜਾਵਾਂਗੇ। ਇਹਨਾਂ ਦੇ ਇਦਾਂ ਦੇ ਬਿਆਨ ਜਿਹੜੇ ਬੇਤੁਕੇ ਬਿਆਨ ਹੈ, ਉਹਨਾਂ ਨੂੰ I am not bothered by that at all. ਇਹ ਕੁਝ ਵੀ ਕਹਿ ਸਕਦੇ ਆ, ਕਹੀ ਜਾਣ, ਉਹਨਾਂ ਨਾਲ ਮੈਂ ਬਿਲਕੁਲ ਵੀ ਬੋਦਰਡ ਨਹੀਂ।
ਠੀਕ ਹੈ, ਠੀਕ, thank you.
Thank you ਜੀ।